ਸਬਜ਼ੀਆਂ ਦੇ ਉੱਤੇ ਕੁੱਤੜਾ, ਸੁੰਡੀ, ਤੇਲਾ, ਲਾਲ ਮੱਖੀ, ਇਹਨਾਂ ਸਾਰਿਆਂ ਦਾ ਹਮਲਾ ਹੋਣ ਦਾ ਸਮਾਂ ਆ ਗਿਆ ਆ। ਔਰ organic ਤਰੀਕੇ ਦੇ ਨਾਲ ਘਰ ਦਾ ਬਣਿਆ ਹੋਇਆ ਅਜਿਹਾ ਕੀਟਨਾਸ਼ਕ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗਾ, ਜੋ ਫੰਗੀਸਾਈਡ ਤੇ ਇਨਸੈਕਟੀਸਾਈਡ ਦੋਏ ਤਰ੍ਹਾਂ ਦੇ ਕੰਮ ਕਰਦਾ ਆ। ਸਿਰਫ 5 ਮਿੰਟ ਦੇ ਵਿੱਚ ਇਹ ਦੇਖੋ, ਇਹ ਬਣਾਇਆ ਆ। ਔਰ ਇਹ ਦੇਖੋ, ਭਿੰਡੀ ਦੇ ਬੂਟੇ ਦੇ ਉੱਤੇ ਸੁੰਡੀ ਆ, ਪੱਤੇ ਖਾ ਰਹੀ, ਔਰ ਇਹ ਆਹ ਲਓ ਪਾ ਕੇ ਇਹਦੇ ਉੱਤੇ ਲਓ ਮਰ ਗਈ ਆ ਸੁੰਡੀ, ਦੇਖੋ। ਤੇ ਇਹ ਸਿਰਫ 5 ਮਿੰਟ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਆ। ਇਹ ਕਿਸ ਤਰ੍ਹਾਂ ਆ, ਸਾਰਾ ਸਮਝ ਲਓ। ਜੇ ਚੰਗਾ ਲੱਗਦਾ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਕੀੜਾ, ਪਤੰਗਾ, ਸੁੰਡੀ ਬੂਟਿਆਂ ਤੇ ਆਉਣੀ ਸ਼ੁਰੂ ਹੋ ਗਈ ਆ। ਆਪਾਂ ਨੂੰ ਕਈ ਕਮੈਂਟ ਵੀ ਆਏ ਆ ਕਿ ਤੁਸੀਂ ਕਦੇ ਕੋਈ ਇਦਾਂ ਦੀ ਦਵਾਈ ਆਪ organic ਤਿਆਰ ਨਹੀਂ ਕਰਦੇ। ਲਓ, ਅੱਜ ਮੈਂ ਤੁਹਾਡੇ ਨਾਲ ਥੋੜਾ ਟਾਈਮ ਸੀਗਾ ਤੇ ਸ਼ੇਅਰ ਕਰਨ ਜਾ ਰਿਹਾ ਆ ਇੱਕ ਖਾਸ ਦਵਾਈ, ਜਿਹੜੀ ਦੋਏ ਤਰ੍ਹਾਂ ਦੇ ਤੁਹਾਡਾ ਕੀਟਨਾਸ਼ਕ ਤੋਂ ਵੀ, ਫੰਗੀਨਾਸ਼ਕ ਤੋਂ ਵੀ, ਦੋਏ ਤਰ੍ਹਾਂ ਦੇ ਕੰਮ ਕਰੂਗੀ ਸਾਰੀ ਤਰ੍ਹਾਂ ਦੇ ਬੂਟਿਆਂ ਤੇ। ਤੇ ਕਰਨਾ ਆਪਾਂ ਨੇ ਕੀ ਆ, ਚੀਜ਼ਾਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਨਾ। ਇਹ ਆਪਾਂ 150 ਗ੍ਰਾਮ ਨਿੰਮ ਦੇ ਤਾਜ਼ੇ ਪੱਤੇ ਲਏ ਆ। ਦੇਖੋ, ਨਿੰਮ ਦੇ ਪੱਤੇ ਆ 150 ਗ੍ਰਾਮ, ਤੇ ਇਹ ਪਾਣੀ ਦੇ ਆ। ਤੇ ਇਹ ਆਪਾਂ ਸੋਡਾ ਲਿਆ, ਮਿੱਠਾ ਸੋਡਾ, ਸੋਡੀਅਮ ਬਾਈਕਾਰਬੋਨੇਟ ਜਿਹਨੂੰ ਕਹਿੰਦੇ ਆ, ਤੇ ਇੱਕ ਪੁੜੀ ਸ਼ੈਂਪੂ ਦੀ, ਤੇ ਇਹ ਫਟਕੜੀ। ਤੇ ਕਰਨਾ ਆਪਾਂ ਨੇ ਕੀ ਆ, ਇਹ ਨਿੰਮ ਦੇ ਪੱਤਿਆਂ ਦੀ ਜਗ੍ਹਾ ਤੁਸੀਂ ਨਿੰਮ ਦਾ ਤੇਲ ਵੀ ਲੈ ਸਕਦੇ ਆ। ਨਿੰਮ ਦਾ ਤੇਲ ਦੁਕਾਨਾਂ ਤੋਂ ਮਿਲ ਜਾਂਦਾ ਆ, ਉਹ ਤੁਸੀਂ ਫਿਰ ਤੁਹਾਨੂੰ ਚੁੱਲ੍ਹੇ ਤੇ ਜਾਂ ਗੈਸ ਤੇ ਨਹੀਂ ਕੁਛ ਕਰਨਾ ਪੈਣਾ। ਮੈਂ ਪੂਰੀ ਤਰ੍ਹਾਂ organic ਕਰਕੇ ਦਿਖਾ ਰਿਹਾ ਹਾਂ, ਤਾਂ ਕਰਕੇ ਇਹ ਤੇਲ ਆਪਾਂ ਪਾ ਕੇ ਫਿਰ ਚੁੱਲ੍ਹੇ ਤੇ ਕੁਝ ਨਹੀਂ ਕਰਨਾ, ਸਿੱਧਾ ਹੀ ਥੱਲੇ ਹੀ ਬਣਾ ਲੈਣਾ। ਵੈਸੇ ਪਹਿਲਾਂ ਜੋ ਮੈਂ ਪ੍ਰੋਸੈਸ ਕਰ ਰਿਹਾ, ਇਹਨੂੰ ਆਪਾਂ ਨੇ 2 ਲੀਟਰ ਪਾਣੀ ਦੇ ਵਿੱਚ ਪਾ ਕੇ ਪੱਤਿਆਂ ਨੂੰ ਉਬਾਲਾ ਦੇ ਕੇ ਸਵਾਰ ਕੇ ਰਿੰਨਣਾ ਹੈ, ਜਦ ਤੱਕ ਪਾਣੀ ਅੱਧਾ ਨਾ ਰਹਿ ਜਾਵੇ। ਹੁਣ ਵੀਡੀਓ ਮੈਂ ਤੁਹਾਨੂੰ ਤੇਜ਼ ਦਿਖਾਉਣ ਲੱਗਾ ਆ। ਇਹ ਦੇਖੋ, ਪਾਣੀ ਦੇ ਵਿੱਚ ਮੈਂ ਨਿੰਮ ਪਾ ਕੇ 2 ਲੀਟਰ ਦੇ ਵਿੱਚ ਤੇ ਚੁੱਲ੍ਹਾ ਬਲ ਰਿਹਾ ਆ, ਉਹਦੇ ਉੱਤੇ ਰੱਖ ਦਿੱਤਾ ਆ। ਇਹ ਦੇਖੋ, ਅੱਧਾ ਘੰਟਾ ਬਾਅਦ ਇਹ ਦੇਖੋ, ਪਾਣੀ ਨੂੰ ਹੁਣ ਮੈਂ ਪੁਣਨ ਲੱਗਾ ਆ ਲਾਹ ਕੇ, ਹਜੇ ਗਰਮ ਹੀ ਆ। ਤੇ ਜੇ ਤੁਸੀਂ ਤੇਲ ਲੈਣਾ ਹੈ ਨਿੰਮ ਦਾ, ਉਹਦੇ ਵਾਸਤੇ ਤੁਹਾਨੂੰ ਇਹ ਸਾਰਾ ਕੁਝ ਨਹੀਂ ਕਰਨਾ ਪੈਣਾ, ਸਵਾਰ ਕੇ ਸਮਝ ਲਓ। ਉਹਦੇ ਵਾਸਤੇ ਸਿਰਫ ਸਾਦੇ ਪਾਣੀ 'ਚ ਹੀ ਆਪਾਂ ਨਿੰਮ ਦਾ ਤੇਲ ਪਾ ਦੇਣਾ ਆ 10 ml। ਉਸ ਤੋਂ ਬਾਅਦ ਇਹ ਮੈਂ ਮਿੱਠਾ ਸੋਡਾ, ਇਹ ਦੇਖੋ, ਸੋਡੀਅਮ ਬਾਈਕਾਰਬੋਨੇਟ ਦੇ 2 ਚਮਚੇ ਇਹਦੇ ਵਿੱਚ ਪਾ ਦਿੱਤੇ ਆ। ਤੇ ਉਸ ਤੋਂ ਬਾਅਦ ਮੈਂ ਛੇਤੀ ਨਾਲ ਤੁਹਾਨੂੰ ਦੱਸ ਰਿਹਾ, ਸਮਝੀ ਜਾਓ। ਫਟਕੜੀ, ਇਹ ਦੇਖੋ, ਫਟਕੜੀ ਥੋੜੀ ਜਿਹੀ ਆ ਲਓ, ਤਿੰਨ ਚਾਰ ਡਲੀਆਂ 2 ਲੀਟਰ ਦੇ ਵਿੱਚ ਇਹ ਵੀ ਪਾਤੀਆਂ। ਇਹ ਦੇਖੋ, ਤੇ ਉਸ ਤੋਂ ਬਾਅਦ ਹੁਣ ਮੈਂ ਇਹ ਕਲੀਨਿਕ ਪਲੱਸ ਸ਼ੈਂਪੂ ਦੀ ਇੱਕ ਪੁੜੀ, ਇਹ ਦੇਖੋ, ਇਹ ਵੀ ਪਾ ਦਿੱਤੀ ਆ। ਇਹ ਸਾਰੀਆਂ ਚੀਜ਼ਾਂ ਵਿੱਚ ਮੈਂ ਪਾਤੀਆਂ ਤੇ ਇਹਨੂੰ ਸਿੱਧਾ ਹੀ ਨਹੀਂ ਆਪਾਂ ਬੂਟਿਆਂ ਤੇ ਪਾ ਸਕਦੇ। ਦੇਖੋ, ਇਹ ਬਹੁਤ ਤੇਜ਼ ਬਣ ਗਿਆ ਆ ਔਰ ਇਹਦੀਆਂ ਆਪਾਂ ਬੋਤਲਾਂ ਭਰ ਲੈਣੀਆਂ ਆ ਠੰਡਾ ਹੋਏ ਤੇ। ਇਹਨੂੰ ਜਦੋਂ ਵੀ ਵਰਤਣਾ ਆ, ਇਹਦੇ ਵਿੱਚ ਇਹ ਦੇਖੋ, ਅੱਧੇ ਤੋਂ ਜ਼ਿਆਦਾ ਪਾਣੀ ਰਲਾ ਲੈਣਾ ਆ, ਸ਼ੁੱਧ ਪਾਣੀ। ਇਹ ਦੇਖੋ, ਮੈਂ ਪਾਣੀ ਆਹ ਦੇਖੋ ਰਲਾ ਰਿਹਾ ਆ ਜਦੋਂ ਵੀ ਆਪਾਂ ਵਰਤਣਾ ਆ। ਇਹ ਮੈਂ ਤੁਹਾਨੂੰ ਬਹੁਤ ਜਲਦੀ ਦੇ ਵਿੱਚ ਫਾਰਮੂਲਾ ਸਮਝਾ ਦਿੱਤਾ ਆ। ਇਹ ਇੱਕ ਬਹੁਤ ਹੀ ਤੇਜ਼ ਕੀਟਨਾਸ਼ਕ ਬਣ ਗਿਆ ਆ ਕਿ ਇਹਨੂੰ ਪਾ ਕੇ ਵੀ ਦੇਖ ਲਓ ਕਿਸੇ ਦੇ ਉੱਤੇ, ਕਿਸੇ ਜਾਨਵਰ ਦੇ ਜੇ ਮੱਖੀ ਜੇ ਵਿੱਚ ਡਿੱਗ ਜਾਏ, ਉਹ ਵੀ ਮਰ ਜਾਏਗੀ। ਚਾਹੇ ਨਿੰਬੂ ਨੂੰ ਫੁੱਲ ਨਿਕਲ ਰਹੇ ਆ, ਸੰਤਰੇ ਨੂੰ ਫੁੱਲ ਨਿਕਲ ਰਹੇ ਆ, ਸਬਜ਼ੀਆਂ ਆ, ਚਾਹੇ ਸਾਡੀਆਂ ਬੇਲਾਂ ਆ, ਪਾਲਕ, ਇਹ ਦੇਖੋ, ਪਾਲਕ ਦੇ ਉੱਤੇ ਜੇ ਕੋਈ ਬੈਠਾ ਵੀ ਆ ਜਾਨਵਰ, ਉੱਤੇ ਪਾ ਕੇ ਦੇਖ ਲਓ, ਅੱਜ ਕੱਲ੍ਹ ਖਰਾਬ ਹੋਣ ਲੱਗ ਜਾਂਦੀ ਆ। ਛੋਟੇ ਬੂਟੇ, ਇਹਨਾਂ ਦੇ ਉੱਤੇ ਜ਼ਿਆਦਾ ਹਮਲਾ ਹੁੰਦਾ ਆ। ਤੇਲੇ ਦਾ ਤਾਂ ਤੁਹਾਨੂੰ ਮੈਂ ਕਰਕੇ ਦਿਖਾ ਦਿੰਨਾ। ਦੇਖੋ, ਸਰ੍ਹੋਂ ਤੇ ਵੀ, ਮਿਰਚ ਦੀਆਂ ਸਾਰੀ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਇਹ ਬਹੁਤ ਹੀ ਕਾਰਗਰ ਆ। ਲਓ, ਮੈਂ ਖੁਦ ਵਰਤਦਾ ਆ। ਇਹ ਸੁੰਡੀ ਦਾ ਤਾਂ ਮੈਂ ਤੁਹਾਨੂੰ ਦਿਖਾ ਵੀ ਦਿੱਤਾ ਆ। ਇਹ ਦੇਖੋ, ਇਹਦੇ ਉੱਤੇ ਦਵਾਈ ਜਰਾ ਠੋਕ ਕੇ ਪਾਈ ਆ ਤੇ ਚੈੱਕ ਕਰਨ ਵਾਸਤੇ। ਇਹ ਦੇਖੋ, ਔਰ ਸੁੰਡੀ ਇੱਥੇ ਹੀ ਮਰ ਗਈ ਆ। ਆਹ ਦੇਖੋ, ਲਓ, ਆਹ ਦੇਖੋ। ਮੈਂ ਹਮੇਸ਼ਾ ਉਹੀ ਕੰਮ ਦੱਸਦਾ ਆ ਜੋ ਖੁਦ ਆਪ ਕਰਦਾ ਆ ਔਰ ਬਹੁਤ ਕਾਰਗਰ ਫਾਰਮੂਲਾ ਆ। ਤੁਸੀਂ ਨਿੰਮ ਨਹੀਂ ਲੈ ਸਕਦੇ ਤਾਂ ਨਿੰਮ ਦਾ ਤੇਲ ਥਾਂ ਥਾਂ ਤੋਂ ਮਿਲ ਜਾਂਦਾ ਆ organic, ਔਰ ਬਿਲਕੁਲ organic ਚੀਜ਼ਾਂ ਆ ਇਹ ਸਾਰੀਆਂ। ਬੇਲਾਂ, ਬੈਂਗਣ, ਇਹ ਦੇਖੋ ਬੈਂਗਣਾਂ ਦੇ ਬੂਟੇ, ਇਹ ਵੀ ਦੋ ਖਰਾਬ ਹੋ ਰਹੇ ਆ। ਤੇ ਵਰਤ ਕੇ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸਿਓ। ਮੈਂ 5 ਮਿੰਟ ਦੇ ਵਿੱਚ ਇਹ ਸਾਰਾ ਕਰਦਾ ਹੁੰਨਾ।